ਪਵਿੱਤਰ ਦੁਨੀਆ ਤੇ ਮਾਂ ਜਿਹਾ, ਮਾਵਾਂ ਹਨ ਠੰਡੀਆਂ ਛਾਵਾਂ, ਕਿਉਂਕਿ ਤਿੰਨ ਰਿਸ਼ਤੇ ਨੇ, ਨਾਨਕੇ, ਦਾਦਕੇ ਤੇ ਸਹੁਰਿਆਂ ਦੇ, ਚੌਥਾ ਰਿਸ਼ਤਾ ਕੋਈ ਨਹੀਂ ਸਾਡੇ ਸਮਾਜ ਵਿੱਚ। ਪਰ ਤਿੰਨਾਂ ਰਿਸ਼ਤਿਆਂ ਚੋਂ ਮਾਂ ਵਰਗਾ ਰਿਸ਼ਤਾ ਨਹੀਂ ਜੇ ਲੱਭਦਾ ਕਦੀ, ਗੰਭੀਰਤਾ ਨਾਲ ਸੋਚ ਲਿਓ। ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ, ਮਾਵਾਂ ਹਨ ਠੰਡੀਆਂ ਛਾਵਾਂ। ਤੇ ਦੂਜਾ ਪੱਖ ਆਏਗਾ ਭਈ ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ ਲਾਹ ਸਕਦੀ, ਸਰਵਣ ਕੋਈ ਵਿਰਲਾ ਹੀ ਜਨਮੇ। ਮਾਂ ਕੀ ਹੈ ਤੇ ਬੱਚਿਆਂ ਦਾ ਕੀ ਫਰਜ਼ ਹੈ, ਇਉਂ ਅਰਜ਼ ਕੀਤਾ ਜਾ ਰਿਹਾ।
ਜੱਗ ਨੂੰ ਜਿਉਂ ਰੱਬ ਪਾਲਦਾ, ਸੱਚਾ ਰੱਖ ਨਾਤਾ ਹੈ। ਆਪਾ ਜਾਏ ਨੂੰ ਏਦਾਂ ਸਾਂਭਦੀ ਮਾਤਾ ਹੈ। ਬੱਚਿਆਂ ਸਿਰ ਛਾਇਆ ਮਾਂ ਦਾ, ਮਾਨੋ ਇਸ ਮਾਂ ਜਿਹਾ ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ। ਮਾਵਾਂ ਨੇ ਠੰਡੀਆਂ ਛਾਵਾਂ।
ਬੇਸ਼ੱਕ ਔਲਾਦ ਜੱਗ ਵਿੱਚ ਬਾਪ ਸੰਗ ਆਉਂਦੀ ਏ, ਪਰ ਮਾਂ ਵਾਲਾ ਰੋਲ ਤਾਂ ਮਾਂ ਹੀ ਨਿਭਾਉਂਦੀ ਏ। ਆਪੇ ਜੋ ਮਾਂ ਬੱਚੇ ਦਾ ਜੀਵਨ ਬਣਾ ਸਕਦੀ, ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ ਲਾਹ ਸਕਦੀ। ਸਰਵਣ ਕੋਈ ਵਿਰਲਾ ਜਨਮੇ।
ਨਾਨਕੇ ਦਾਦਕੇ ਸਹੁਰੇ ਰਿਸ਼ਤੇ ਤਿੰਨ ਖੂਨ ਦੇ, ਬਾਕੀ ਮਨ ਮਿਲੇ ਦੇ ਮੇਲੇ ਤੱਥ ਨੇ ਮਜਮੂਨ ਦੇ। ਐ ਪਰ ਨਹੀਂ ਸੁੱਖ ਕਿਤੇ ਜੋ, ਐ ਪਰ ਨਹੀਂ ਸੁੱਖ ਕਿਤੇ ਜੋ ਬੋਹੜ ਦੀ ਛਾਂ ਜਿਹਾ। ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ। ਮਾਵਾਂ ਨੇ ਠੰਡੀਆਂ ਛਾਵਾਂ।
ਗਰਭ ਤੇ ਜਨਮ ਘੱਲਣਾ ਜਨਨੀ ਹੀ ਜਾਣਦੀ, ਜਾਨ ਤੋਂ ਪਿਆਰਾ ਮੰਨ ਕੇ ਦੁੱਖ ਵਿੱਚ ਸੁੱਖ ਮਾਣਦੀ। ਜਾਨ ਤੋਂ ਪਿਆਰਾ ਮੰਨ ਕੇ ਦੁੱਖ ਵਿੱਚ ਸੁੱਖ ਮਾਣਦੀ। ਬੱਚੇ ਲਈ ਅੰਮੜੀ ਆਪਾ ਦਾਅ ਤੇ ਲਗਾ ਸਕਦੀ, ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ, ਕਰਜ਼ਾ ਨਹੀਂ ਲਾਹ ਸਕਦੀ। ਸਰਵਣ ਕੋਈ ਵਿਰਲਾ ਜਨਮੇ।
ਰੂਪ ਬਸੰਤ ਜਿਹੇ ਕਿਸੇ ਦੁਨੀਆ ਤੇ ਚੱਲਦੇ ਨੇ, ਅੰਮੜੀ ਬਿਨ ਲਾਲ ਹਮੇਸ਼ਾ ਖਾਕ ਵਿੱਚ ਰਲਦੇ ਨੇ। ਰੋਟੀ ਯਤੀਮਾਂ ਹੱਥੋਂ ਖੋਹ ਲੈਂਦਾ ਕਾਂ ਜਿਹਾ, ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ। ਮਾਵਾਂ ਨੇ ਠੰਡੀਆਂ ਛਾਵਾਂ।
ਸਰਵਣ ਪੁੱਤਰ ਲਈ ਮਾਪੇ ਹੋ ਗਏ ਅੰਧੇ ਸੀ, ਮਾਂ ਪਿਓ ਦੀ ਵਹਿੰਗੀ ਭਗਤ ਨੇ ਚੁੱਕੀ ਤਾਂ ਕੰਧੇ ਸੀ। ਮਰਿਆ ਪੁੱਤ ਸੁਣ ਕੇ ਜ਼ਿੰਦਗੀ ਮਾਪਿਆਂ ਦੀ ਜਾ ਸਕਦੀ,
ਕਦੇ ਔਲਾਦ ਅੰਮੀ ਦਾ
ਕਰਜ਼ਾ ਨਹੀਂ ਲਾਹ ਸਕਦੀ। ਸਰਵਣ ਕੋਈ ਵਿਰਲਾ ਜਨਮੇ।
ਦੁੱਖਾਂ ਵਿੱਚ ਘਿਰੀ ਪੁੱਤ ਦੀ ਰੂਹ ਜਾਂ ਕੁਰਲਾਉਂਦੀ ਏ।
ਹੋ ਰੱਬ ਤੋਂ ਵੀ ਪਹਿਲਾਂ ਯਾਦ ਅੰਮੜੀ ਦੀ ਆਉਂਦੀ ਏ।
ਰੱਬ ਤੋਂ ਵੀ ਪਹਿਲਾਂ ਯਾਦ ਅੰਮੜੀ ਦੀ ਆਉਂਦੀ ਏ। ਬੱਚੇ ਲਈ ਹੋਰ ਨਾਮ ਨਹੀਂ, ਬੱਚੇ ਲਈ ਹੋਰ ਨਾਮ ਨਹੀਂ, ਅੰਮਾਂ ਦੇ ਨਾਂ ਜਿਹਾ। ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ। ਮਾਵਾਂ ਨੇ ਠੰਡੀਆਂ ਛਾਵਾਂ।
ਬਾਲ ਉਮਰੇ ਲੱਗ ਸੀਨੇ ਕਹਿੰਦਾ ਜੇ ਮੇਰੀ ਮਾਂ।
ਸਾਂਭਣੀ ਪਈ ਤਾਂ ਕਹਿੰਦਾ ਦੂਜੇ ਨੂੰ ਤੇਰੀ ਮਾਂ।
ਸਾਂਭਣੀ ਪਈ ਤਾਂ ਕਹਿੰਦਾ ਦੂਜੇ ਨੂੰ ਤੇਰੀ ਮਾਂ। ਧੱਕੇ ਖਾ ਮਾਂ ਨਹੀਂ ਪੁੱਤ ਦਾ ਬੁਰਾ ਮਨਾ ਸਕਦੀ, ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ, ਕਰਜ਼ਾ ਨਹੀਂ ਲਾਹ ਸਕਦੀ। ਸਰਵਣ ਕੋਈ ਵਿਰਲਾ ਜਨਮੇ।
ਔਗਣ ਪੁੱਤ ਬੁਰੇ ਦਾ ਅੰਮੜੀ ਨਹੀਂ ਜੇ ਚਿਤਾਰਦੀ, ਪੁੱਤਰ ਦੇ ਭਲੇ ਵਾਸਤੇ ਜਿੰਦੜੀ ਹੈ ਵਾਰਦੀ। ਬੱਚੇ ਲਈ ਹੋਰ ਨਾਮ ਨਹੀਂ ਅੰਮਾਂ ਦੇ ਨਾਂ ਜਿਹਾ।
ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ, ਮਾਵਾਂ ਨੇ ਠੰਡੀਆਂ ਛਾਵਾਂ।
ਤੁਰ ਗਏ ਮਾਪਿਆਂ ਦੇ ਪਿੱਛੋਂ, ਸ਼ੋਹਰਤ ਬਣਾਈਏ ਨਾ। ਮਸਤਾ ਜਿਉਂਦਿਆਂ ਦੀ ਸੇਵਾ ਫਰਜ਼ ਭੁਲਾਈਏ ਨਾ। ਤੁਰ ਗਈ ਅੰਮਾ ਦੀ ਲੋਰੀ, ਵਾਪਸ ਨਹੀਂ ਆ ਸਕਦੀ। ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ ਲਾਹ ਸਕਦੀ। ਸਰਵਣ ਕੋਈ ਵਿਰਲਾ ਜਨਮੇ।